ਬਿਲਕੁਲ, ਜਦੋਂ ਇਹੋ ਜਿਹਾ ਕੋਈ ਅਵਾਰਡ ਮਿਲਦਾ ਹੈਗਾ, specially Ministry of Home Affairs ਵੱਲੋਂ ਪੰਜਾਬ ਦੇ ਵਿੱਚ ਨੰਬਰ 1 ਤੇ ਆਉਣਾ ਥਾਣਾ, ਰੈਂਕ ਫਸਟ, ਤੇ ਆਲ ਓਵਰ ਇੰਡੀਆ ਦੇ ਵਿੱਚ ਰੈਂਕ 8 ਤੇ ਆਉਣਾ, ਇਹ ਬਹੁਤ ਹੀ ਗਰਵ ਦੀ ਗੱਲ ਹੈਗੀ ਹੈ ਤੇ ਇਸ ਨਾਲ ਬਹੁਤ ਹੀ ਹੌਸਲਾ ਅਫਜ਼ਾਈ ਹੁੰਦੀ ਹੈਗੀ ਹੈ। ਸਾਰੇ ਮੁਲਾਜ਼ਮਾਂ ਦਾ ਉਤਸ਼ਾਹ ਬਹੁਤ ਜ਼ਿਆਦਾ ਵੱਧ ਗਿਆ ਹੈ ਤੇ ਹੁਣ ਸਾਰਿਆਂ ਨੂੰ ਇਹ ਹੈ ਕਿ ਸਾਨੂੰ ਪਹਿਲਾਂ ਪਤਾ ਵੀ ਨਹੀਂ ਸੀਗਾ ਕਿ ਇਹੋ ਜਿਹੀ ਕੋਈ ਰੈਂਕਿੰਗ ਹੁੰਦੀ ਹੈ। ਜਦੋਂ ਇਹ ਪਤਾ ਲੱਗੀ ਇਹ ਗੱਲ ਕਿ ਅਸੀਂ ਫਸਟ ਨੰਬਰ ਤੇ ਆਏ ਪੰਜਾਬ ਵਿੱਚ, ਹੁਣ ਅਸੀਂ ਹੋਰ ਵੱਧ ਚੜ੍ਹ ਕੇ ਕੰਮ ਕਰਨਾ ਚਾਹੁੰਦੇ ਹਾਂ ਤੇ ਸਾਡੀ ਕੋਸ਼ਿਸ਼ ਇਹੀ ਹੈ ਕਿ ਇਸ ਚੀਜ਼ ਨੂੰ ਅੱਗੇ ਵੀ ਕੰਟੀਨਿਊ ਰੱਖਿਆ ਜਾਵੇ ਤੇ ਨੈਕਸਟ ਟਾਈਮ ਵੀ ਨੰਬਰ 1 ਤੇ ਰਹੀਏ ਅਸੀਂ।
ਗ੍ਰਹਿ ਮੰਤਰਾਲੇ ਵੱਲੋਂ ਪੁਲਿਸ ਥਾਣਿਆਂ ਦੀ ਸਾਲਾਨਾ ਦਰਜਾਬੰਦੀ, ਪੰਜਾਬ ਦੇ ਕੀਰਤਪੁਰ ਸਾਹਿਬ ਪੁਲਿਸ ਥਾਣੇ ਨੂੰ ਰਾਸ਼ਟਰੀ ਪੱਧਰ ਤੇ 8ਵਾਂ, ਸੂਬੇ 'ਚੋਂ ਪਹਿਲਾ ਸਥਾਨ ਮਿਲਿਆ। ਡੀਜੀਪੀ ਪੰਜਾਬ ਗੌਰਵ ਯਾਦਵ ਨੇ ਐਸਐਸਪੀ ਰੂਪਨਗਰ ਗੁਲਨੀਤ ਖੁਰਾਣਾ ਨੂੰ ਸਰਟੀਫਿਕੇਟ ਸੌਂਪੇ ਅਤੇ ਇਹ ਮੀਲ ਪੱਥਰ ਸਥਾਪਤ ਕਰਨ ਲਈ ਥਾਣਾ ਕੀਰਤਪੁਰ ਸਾਹਿਬ ਨੂੰ ਦਿੱਤੀ ਵਧਾਈ। ਪੰਜਾਬ ਵਿੱਚ ਅਮਨ ਕਾਨੂੰਨ ਦੀ ਵਿਵਸਥਾ ਨੂੰ ਕਾਇਮ ਰੱਖਣ ਦੇ ਮੱਦੇਨਜ਼ਰ ਪੰਜਾਬ ਪੁਲਿਸ ਦੀ ਲਗਨ, ਸਖਤ ਮਿਹਨਤ ਅਤੇ ਅਟੁੱਟ ਵਚਨਬੱਧਤਾ ਨੂੰ ਮਾਨਤਾ ਦਿੰਦੇ ਹੋਏ ਸੂਬੇ ਦੇ ਕੀਰਤਪੁਰ ਸਾਹਿਬ ਪੁਲਿਸ ਥਾਣੇ ਨੇ ਸਾਲ 2023 ਦੀ ਸਾਲਾਨਾ ਰੈਂਕਿੰਗ ਵਿੱਚ ਰਾਸ਼ਟਰੀ ਪੱਧਰ ਤੇ 8ਵਾਂ ਅਤੇ ਪੰਜਾਬ 'ਚੋਂ ਪਹਿਲਾ ਸਥਾਨ ਪ੍ਰਾਪਤ ਕਰਕੇ ਇੱਕ ਸ਼ਾਨਦਾਰ ਪ੍ਰਾਪਤੀ ਦਰਜ ਕੀਤੀ ਹੈ। ਪੰਜਾਬ ਦੇ Director General of Police DGP Gaurav Yadav ਨੇ ਬੁੱਧਵਾਰ ਨੂੰ ਇੱਥੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਪੁਲਿਸ ਥਾਣਿਆਂ ਦੀ ਇਹ ਸਾਲਾਨਾ ਰੈਂਕਿੰਗ ਗ੍ਰਹਿ ਮੰਤਰਾਲੇ ਐਮਐਚਏ ਵੱਲੋਂ ਨਿਰਧਾਰਤ ਕੀਤੇ ਮਾਪਦੰਡਾਂ ਦੇ ਆਧਾਰ ਤੇ ਕੀਤੀ ਜਾਂਦੀ ਹੈ। ਇਸ ਪ੍ਰਾਪਤੀ ਤੇ ਪੁਲਿਸ ਥਾਣੇ ਨੂੰ ਕੇਂਦਰੀ ਗ੍ਰਹਿ ਮੰਤਰੀ ਅਤੇ ਕੇਂਦਰੀ ਗ੍ਰਹਿ ਸਕੱਤਰ ਵੱਲੋਂ ਸਾਂਝੇ ਤੌਰ ਤੇ ਹਸਤਾਖਰ ਕੀਤੇ ਦੋ ਸਰਟੀਫਿਕੇਟ ਪ੍ਰਾਪਤ ਹੋਏ ਹਨ। ਡੀਜੀਪੀ ਪੰਜਾਬ ਗੌਰਵ ਯਾਦਵ ਨੇ Inspector General of Police, IGP, Headquarter Doctor Sukhchain Singh Gill ਦੇ ਨਾਲ ਐਸਐਸਪੀ ਰੂਪਨਗਰ ਗੁਲਨੀਤ ਸਿੰਘ ਖੁਰਾਣਾ ਨੂੰ ਦੋਵੇਂ ਸਰਟੀਫਿਕੇਟ ਸੌਂਪੇ ਅਤੇ ਉਹਨਾਂ ਨੂੰ ਤੇ ਐਸਐਚਓ ਕੀਰਤਪੁਰ ਸਾਹਿਬ ਨੂੰ ਇਹ ਮੀਲ ਪੱਥਰ ਸਥਾਪਿਤ ਕਰਨ ਤੇ ਵਧਾਈ ਦਿੱਤੀ। ਦੱਸਣਯੋਗ ਹੈ ਕਿ ਗ੍ਰਹਿ ਮੰਤਰਾਲੇ ਵੱਲੋਂ ਪੂਰਵ ਪਰਿਭਾਸ਼ਿਤ ਮਾਪਦੰਡਾਂ ਜਿਵੇਂ ਜਾਂਚ ਦਾ ਨਿਪਟਾਰਾ, ਸ਼ਿਕਾਇਤਾਂ ਦਾ ਨਿਪਟਾਰਾ, ਪ੍ਰਭਾਵੀ ਢੰਗ ਨਾਲ ਸ਼ਿਕਾਇਤ ਨਿਪਟਾਰੇ, ਰਿਕਾਰਡ ਦੀ ਸਾਂਭ ਸੰਭਾਲ, ਕਨਵਿਕਸ਼ਨ ਰੇਟ ਆਦਿ ਸ਼ਾਮਲ ਹਨ, ਦੇ ਆਧਾਰ ਤੇ ਪੁਲਿਸ ਥਾਣਿਆਂ ਦੀ ਸਾਲਾਨਾ ਦਰਜਾਬੰਦੀ।
ਦੇਖੋ, ਇਹ ਮੈਡਮ ਸਾਹਿਬ ਤਾਂ ਅੱਜ ਫਸਟ ਟਾਈਮ ਤੇ ਦੇਖੇ ਇਹਨਾਂ ਨੂੰ। ਉਹ ਥਾਣੇਦਾਰ ਸਾਹਿਬ ਦੇ ਅਸੀਂ ਤੀਜੀ ਚੌਥੀ ਵਾਰ ਆ ਰਹੇ ਸੀ, ਸਾਡੇ ਵਾਸਤੇ ਠੀਕ ਹੈ।
ਤੇ ਕਿਵੇਂ ਦਾ ਰਿਸਪੌਂਸ ਲੱਗਿਆ ਜੀ? ਸਟਾਫ ਦੀ ਨੇਚਰ ਕਿੱਦਾਂ ਦੀ ਲੱਗੀ ਜੀ?
ਠੀਕ ਲੱਗਿਆ, ਠੀਕ ਲੱਗਿਆ। ਅਸੀਂ ਇੱਥੇ ਆਏ ਹਫ਼ਤੇ ਆਉਂਦੇ ਸੀ।
ਠੀਕ ਹੈ ਜੀ, ਬਹੁਤ ਵਧੀਆ।
ਕੀ ਕਹਿ ਰਹੇ ਜੀ?
ਹਾਂਜੀ, ਠੀਕ ਹੈ ਜੀ, ਸਭ ਠੀਕ ਹੈ। ਜੋ ਸਾਡੇ ਲੋਕਲ ਹੈ ਤਾਂ।
ਤੁਹਾਡੇ ਕਹਿਣ ਤੋਂ ਪਹਿਲਾਂ ਹੀ ਥਾਣੇਦਾਰ ਸਾਹਿਬ ਨੂੰ ਕਹਿੰਦੇ ਵੀ ਇਹਦੀ ਵਰਦੀ ਪਾਈ ਵੀ ਨਾ, ਇਹ ਪਬਲਿਕ ਦੀ ਭਲਾਈ ਵਾਸਤੇ। ਮੈਂ ਫੌਜੀ ਬੰਦਾ ਜੀ, ਉਹ ਮੈਂ ਤੁਹਾਡੇ ਕਹਿਣ ਤੇ ਮੰਨੇ ਗਏ ਵੀ ਇਹ ਗੱਲ ਮੈਂ ਉਹਨਾਂ ਨੂੰ ਬਿਲਕੁਲ ਠੀਕ ਲੱਗੀ ਸੀ। ਸਾਡਾ ਤਾਂ ਆਏ ਹਫ਼ਤੇ ਚੱਕਰ ਹੁੰਦਾ ਇੱਥੇ।
ਜੈ ਹਿੰਦ ਜੀ, ਮੈਂ ਇੰਸਪੈਕਟਰ ਜਤਨ ਕਪੂਰ, SHO ਥਾਣਾ ਕੀਰਤਪੁਰ ਸਾਹਿਬ, ਜ਼ਿਲ੍ਹਾ ਰੂਪਨਗਰ। ਮੈਂ ਸਾਰੇ ਪੰਜਾਬੀਆਂ ਨੂੰ ਵਧਾਈ ਦੇਣਾ ਚਾਹੁੰਦਾ ਹਾਂ ਜੋ ਮਿਨਿਸਟਰੀ ਆਫ ਹੋਮ ਅਫੇਅਰਸ ਵੱਲੋਂ ਥਾਣਾ ਕੀਰਤਪੁਰ ਸਾਹਿਬ ਨੂੰ ਪੰਜਾਬ ਵਿੱਚ ਨੰਬਰ 1 ਥਾਣਾ ਤੇ ਪੂਰੇ ਇੰਡੀਆ ਵਿੱਚ 8 ਨੰਬਰ ਥਾਣੇ ਘੋਸ਼ਿਤ ਕੀਤਾ ਹੈ। ਸੋ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਹਾਂ ਜਿਨ੍ਹਾਂ ਨੇ ਇਹਦੇ ਵਿੱਚ ਅਹਿਮ ਭੂਮਿਕਾ ਨਿਭਾਈ ਹੈ, ਸਪੈਸ਼ਲੀ ਸਾਡੇ DGP ਸਾਹਿਬ, SSP Rupnagar Shri Gurmeet Singh Khurana ਜੀ ਤੇ ਸਾਡੇ DSP Anandpur Sahib, ਜਿਨ੍ਹਾਂ ਦੀ ਗਾਈਡੈਂਸ ਨਾਲ ਅਸੀਂ ਇਹ ਮੁਕਾਮ ਹਾਸਲ ਕੀਤਾ ਹੈ। ਇਹਦੇ ਵਿੱਚ ਕਈ parameters Ministry of Home Affairs ਵੱਲੋਂ ਰੱਖੇ ਗਏ ਸੀਗੇ, ਜਿਨ੍ਹਾਂ ਵਿੱਚੋਂ ਥਾਣੇ ਦੀ ਸਾਫ਼ ਸਫਾਈ, ਜੋ ਪਬਲਿਕ ਨਾਲ ਅਸੀਂ ਡੇਲੀ ਇੰਟਰੈਕਸ਼ਨ ਕਰਦੇ ਹੈਗੇ ਆ, ਪਬਲਿਕ ਦੀ ਕੰਪਲੇਂਟ ਸੁਣਦੇ ਹੈਗੇ ਆ, ਉਹਨਾਂ ਦਾ ਕਿਵੇਂ ਨਿਪਟਾਰਾ ਕੀਤਾ ਜਾਂਦਾ ਹੈ, disposal of cases, cases trace ਕਰਨੇ ਤੇ ਇਹਦੀ ਰਿਕਾਰਡ ਦੀ ਸਾਂਭ ਸੰਭਾਲ ਰੱਖਣੀ ਤੇ ਟਾਈਮਲੀ ਡਿਸਪੋਜ਼ਲ, ਇਹ ਸਾਰੀ ਚੀਜ਼ਾਂ ਦੇ ਪੈਰਾਮੀਟਰਸ ਹੈਗੇ ਕੁਝ ਹੋਰ ਪੈਰਾਮੀਟਰਸ ਜਿਨ੍ਹਾਂ ਦੇ ਅਕੋਰਡਿੰਗ ਨੰਬਰਿੰਗ ਮਿਲਦੀ ਹੈਗੀ ਹੈ ਤੇ ਉਸ ਦੇ ਅਕੋਰਡਿੰਗ ਇਹ ਫੈਸਲਾ ਲਿੱਤਾ ਜਾਂਦਾ ਕਿ ਰੈਂਕਿੰਗ ਕੀਤੀ ਜਾਂਦੀ ਹੈ। ਸੋ ਪਹਿਲਾਂ ਤਾਂ ਮੈਂ ਸਾਰੇ ਪੰਜਾਬੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਹਾਂ, ਕਿਉਂਕਿ ਬਹੁਤ ਹੀ ਮਾਣ ਵਾਲੀ ਗੱਲ ਹੈ ਕਿ ਪੰਜਾਬ ਦੇ ਵਿੱਚ ਨੰਬਰ 1 ਤੇ ਥਾਣਾ ਆਉਣਾ ਤੇ ਪੂਰੇ ਆਲ ਓਵਰ ਇੰਡੀਆ ਦੇ ਵਿੱਚ ਇੱਕ ਛੋਟਾ ਜਿਹਾ ਕਸਬਾ ਕੀਰਤਪੁਰ ਸਾਹਿਬ ਜੋ ਪੂਰੇ ਇੰਡੀਆ ਦੇ ਵਿੱਚ ਹੁਣ ਜਾਣਿਆ ਜਾ ਰਿਹਾ ਹੈ। ਸੋ ਬੜੇ ਮਾਣ ਵਾਲੀ ਗੱਲ ਹੈ ਸਾਰੇ ਸ਼ਹਿਰ ਨਿਵਾਸੀਆਂ ਲਈ ਤੇ ਜ਼ਿਲ੍ਹਾ ਰੂਪਨਗਰ ਲਈ। ਤੇ ਅਸੀਂ ਕੋਸ਼ਿਸ਼ ਕਰਾਂਗੇ ਕਿ ਅਸੀਂ ਅੱਗੇ ਵੀ ਏਦਾਂ ਹੀ ਕੰਮ ਕਰਦੇ ਰਹੀਏ ਮਿਹਨਤ ਨਾਲ, ਇਮਾਨਦਾਰੀ ਨਾਲ, ਸੋ that ਅਸੀਂ ਪਬਲਿਕ ਦੀ ਪੂਰੀ ਜਿੰਨੀ ਵੀ ਅਸੀਂ ਮਦਦ ਕਰ ਸਕਦੇ ਹਾਂ ਕਰੀਏ ਤੇ ਅੱਗੇ ਦੁਬਾਰਾ ਤੋਂ ਹੋਰ ਉੱਪਰ ਨੂੰ ਲੈ ਕੇ ਜਾਈਏ ਅਸੀਂ ਆਪਣੇ ਦੇਸ਼ ਨੂੰ ਤੇ ਆਪਣੇ ਪੰਜਾਬ ਨੂੰ। ਥਾਣਾ ਕੀਰਤਪੁਰ ਸਾਹਿਬ ਨੂੰ ਪੰਜਾਬ ਦਾ ਰੈਂਕ ਨੰਬਰ 1 ਲਿਆਉਣ ਦੇ ਵਿੱਚ ਤੇ ਆਲ ਓਵਰ ਇੰਡੀਆ ਦੇ ਵਿੱਚ ਰੈਂਕ ਨੰਬਰ 8 ਲਿਆਉਣ ਦੇ ਵਿੱਚ ਸਾਰੀ ਪੰਜਾਬ ਪੁਲਿਸ, ਸਪੈਸ਼ਲੀ ਜੋ ਥਾਣਾ ਕੀਰਤਪੁਰ ਸਾਹਿਬ ਦੀ ਪੁਲਿਸ ਹੋ ਗਈ, ਭਾਵੇਂ ਸਾਡਾ ਕਾਂਸਟੇਬਲ ਹੋਵੇ, ਹੈੱਡ ਕਾਂਸਟੇਬਲ, ASI ਹੋਵੇ ਜਾਂ SHO, ਸਾਰਿਆਂ ਦੀ ਪੂਰਾ ਟੀਮ ਵਰਕ ਰਿਹਾ ਹੈ। ਭਾਵੇਂ ਸਾਡਾ ਸੰਤਰੀ ਹੋਵੇ ਜਾਂ ਸਾਡਾ ਮੁਨਸ਼ੀ ਹੈ, ਸਾਰੇ ਇਨਵੈਸਟੀਗੇਟਿੰਗ ਆਫੀਸਰਸ ਹੋ ਗਏ, ਤੇ ਸਾਰਿਆਂ ਨੇ ਪੂਰੀ ਅਹਿਮ ਭੂਮਿਕਾ ਨਿਭਾਈ ਹੈ। ਸਪੈਸ਼ਲੀ ਮੈਂ ਇਹ ਵੀ ਕਹੂੰਗਾ ਕਿ ਇਨਫੈਕਟ ਲੋਕਾਂ ਨੇ ਸਾਡੇ ਨਾਲ ਬਹੁਤ ਕੋਆਪਰੇਸ਼ਨ ਕੀਤੀ ਹੈਗੀ ਹੈ, ਕਿਉਂਕਿ ਪੁਲਿਸ ਇਕੱਲੇ ਕੁਝ ਵੀ ਨਹੀਂ ਕਰ ਸਕਦੀ ਹੈਗੀ, ਇਹ ਤਾਂ ਸਭ ਦਾ ਸਾਥ ਹੁੰਦਾ ਹੈਗਾ। ਤੇ ਲੋਕਾਂ ਨੇ ਜੋ ਸਾਡੇ ਨਾਲ ਕੋਆਪਰੇਟ ਕੀਤਾ ਹੈ, ਇਸੇ ਕਾਰਨ ਅਸੀਂ ਉਹਨਾਂ ਦੀ ਪ੍ਰੋਬਲਮਸ ਨੂੰ ਹੱਲ ਕਰ ਸਕੇ ਹਾਂ ਤੇ ਇਸ ਕਰਕੇ ਸਾਨੂੰ ਇਹ ਅਵਾਰਡ ਮਿਲਿਆ ਹੈ। ਸੋ ਸੀਨੀਅਰ ਆਫੀਸਰਸ ਦੀ ਗਾਈਡਲਾਈਨਸ ਹੋ ਗਈਆਂ, ਪ੍ਰੋਪਰ ਟਾਈਮ ਟਾਈਮ ਜੋ SSP ਸਾਹਿਬ ਤੇ DSP ਸਾਹਿਬ ਸਾਨੂੰ ਗਾਈਡ ਕਰਦੇ ਰਹੇ ਹੈ ਅੱਗੇ। ਤੇ ਉਸ ਤੋਂ ਬਾਅਦ ਸਾਡਾ ਜਿਹੜਾ ਸਟਾਫ ਹੈਗਾ, ਪੁਰਾਣਾ ਸਟਾਫ ਜੋ ਮਿਹਨਤ ਨਾਲ, ਤਨਦੇਹੀ ਨਾਲ ਕੰਮ ਕਰ ਰਿਹਾ ਹੈ, ਸੋ ਦਿਨ ਰਾਤ ਕੰਮ ਕਰਕੇ ਮਿਹਨਤ ਕਰ ਰਹੇ ਹੈ। ਸਾਨੂੰ ਇਨੀਸ਼ੀਅਲੀ ਅਸੀਂ ਇਸ ਚੀਜ਼ ਪਾਸੇ ਧਿਆਨ ਨਹੀਂ ਦਿੱਤਾ ਸੀਗਾ ਕਿ ਅਸੀਂ ਫਸਟ ਨੰਬਰ ਤੇ ਪੰਜਾਬ ਵਿੱਚ ਆ ਜਾਵਾਂਗੇ ਜਾਂ ਇਹੋ ਜਿਹੇ ਕੋਈ ਪੈਰਾਮੀਟਰਸ ਵੀ ਹੁੰਦੇ ਆ, ਬਟ ਅਸੀਂ ਤਾਂ ਰੂਟੀਨ ਦੇ ਵਿੱਚ ਕੰਮ ਕਰਨ ਲੱਗੇ ਹੋਏ ਸੀਗੇ, ਆਪਣਾ ਬੈਸਟ ਦੇਣ ਦੀ ਕੋਸ਼ਿਸ਼ ਕਰਦੇ ਹਾਂ ਹਮੇਸ਼ਾ, ਸੋ that ਅਸੀਂ ਲੋਕਾਂ ਦੀ ਜਿੰਨੀ ਮਦਦ ਹੋ ਸਕੇ ਉਨੀ ਕਰੀਏ। ਚਲੋ, ਬਹੁਤ ਮੈਂ ਧੰਨਵਾਦੀ ਹਾਂ ਮਿਨਿਸਟਰੀ ਆਫ ਹੋਮ ਅਫੇਅਰਸ ਦਾ ਤੇ ਅਗੇਨ DGP ਸਾਹਿਬ ਤੇ SSP ਸਾਹਿਬ ਦਾ, ਜਿਨ੍ਹਾਂ ਕਰਕੇ ਸਾਨੂੰ ਇਹ ਅਵਾਰਡ ਮਿਲਿਆ।
ਦੇਖਿਆ ਜਾਵੇ, ਥਾਣਾ ਕੀਰਤਪੁਰ ਸਾਹਿਬ ਸਾਰੇ ਪੰਜਾਬ ਵਿੱਚ ਇੱਕ ਇਹੋ ਜਿਹੀ ਜਗ੍ਹਾ ਹੈ ਜਿੱਥੇ ਕਈ ਸਾਰੇ ਮੇਲੇ, ਕਈ ਤਿਉਹਾਰ ਮਨਾਏ ਜਾਂਦੇ ਹਨ ਤੇ ਅਕਸਰ ਸਮਾਜਿਕ, ਧਾਰਮਿਕ ਤੇ ਰਾਜਨੀਤਿਕ ਸ਼ਖਸੀਅਤ ਇੱਥੇ ਆਉਂਦੇ ਰਹਿੰਦੇ ਹਨ। ਤੇ ਇਸ ਕਰਕੇ ਇਹਦੇ ਵਿੱਚ ਸਾਡੀ ਕਾਫੀ ਪਹਿਲ ਰਹਿੰਦੀ ਹੈਗੀ ਕਿ ਸਾਰਿਆਂ ਨੂੰ ਅਸੀਂ ਪੂਰਾ ਮਾਣ ਆਦਰ ਕਰੀਏ ਤੇ ਵੱਧ ਚੜ੍ਹ ਕੇ ਅਸੀਂ ਇਹਨਾਂ ਦਾ ਸਾਥ ਦਈਏ। ਤੇ ਇਸ ਕਰਕੇ ਜਿਵੇਂ ਆਪਣਾ ਹਰ ਸਾਲ ਹੋਲਾ ਮਹੱਲਾ, ਜਿਵੇਂ ਤੁਸੀਂ ਜਾਣਦੇ ਹੋ, ਮਨਾਇਆ ਜਾਂਦਾ ਹੈ ਇੱਥੇ, ਤੇ ਵਿਸਾਖੀ ਦਾ ਤਿਉਹਾਰ ਬੜੇ ਧੂਮਧਾਮ ਨਾਲ ਮਨਾਇਆ ਜਾਂਦਾ ਹੈਗਾ। ਹਜ਼ਾਰਾਂ ਦੀ, ਲੱਖਾਂ ਦੀ ਤਾਦਾਦ ਵਿੱਚ ਦੁਨੀਆ ਆਉਂਦੀ ਹੈਗੀ ਇੱਥੇ ਮੱਥਾ ਟੇਕਣ। ਸ਼੍ਰੀ ਪਤਾਲਪੁਰੀ ਸਾਹਿਬ ਹੋ ਗਿਆ, ਬਾਬਾ ਗੁਰਦਿੱਤਾ ਜੀ, ਬਾਬਾ ਬੁੱਢਨ ਸ਼ਾਹ ਜੀ ਤੇ ਹੋਰ ਸਾਰੇ ਗੁਰਦੁਆਰਾ ਸਾਹਿਬ ਜਿੱਥੇ ਲੋਕ ਮੱਥਾ ਟੇਕਣ ਆਉਂਦੇ ਹੈਗੇ ਆ। ਤੇ ਇਹ ਬਹੁਤ ਜ਼ਿਆਦਾ ਆਪਣੇ ਪੰਜਾਬ ਵਿੱਚ ਇੰਪੋਰਟੈਂਸ ਰੱਖਦਾ ਹੈਗਾ। ਤੇ ਸਾਡਾ ਇਹ ਮੇਨ ਹੁੰਦਾ ਹੈ ਕਿ ਆਪਾਂ ਲੋਕਾਂ ਦੀ ਸੁਵਿਧਾ ਲਈ ਅਸੀਂ ਮੇਨ ਜਿਵੇਂ ਟ੍ਰੈਫਿਕ ਦਾ ਜਿਵੇਂ ਕਰਨਾ ਹੈਗਾ, ਡਾਇਵਰਜਨਸ, ਤੇ ਟਾਈਮ ਟੂ ਟਾਈਮ ਅਸੀਂ ਜਿਵੇਂ ਬਾਹਰੋਂ ਸੰਗਤਾਂ ਆ ਰਹੀਆਂ, ਉਹਨਾਂ ਨੂੰ ਕੋਈ ਪਰੇਸ਼ਾਨੀ ਨਾ ਹੋਵੇ, ਕਿਸੇ ਦਾ ਐਕਸੀਡੈਂਟ ਹੋ ਗਿਆ। ਪਤਾਲਪੁਰੀ ਸਾਹਿਬ ਲੋਕੀ ਦੂਰੋਂ ਮੱਥਾ ਟੇਕਣ ਆਉਂਦੇ ਹੈਗੇ, ਕੋਈ ਚੀਜ਼ਾਂ, ਕੋਈ ਉੱਥੇ ਅਕਸਰ ਚੋਰ ਬਾਹਰੋਂ ਆ ਜਾਂਦੇ ਹੈਗੇ ਆ ਚੋਰੀ ਕਰਨ ਲਈ, ਤਾਂ ਅਸੀਂ ਉਹਨਾਂ ਨੂੰ ਨੱਥ ਪਾਣੀ ਹੁੰਦੀ ਹੈ। ਤੇ ਮਿਸਿੰਗ ਪਰਸਨਸ ਅਕਸਰ ਇੱਥੇ ਮਿਲ ਜਾਂਦੇ ਆ, ਕੋਈ ਡਿਪਰੈਸ਼ਨ ਦੇ ਮਰੀਜ਼ ਹੁੰਦੇ ਹੈਗੇ ਆ, ਉਹਨਾਂ ਦੀ ਜਿਵੇਂ ਰਿਲੀਜੀਅਸ ਥੋੜੇ ਜਿਹੇ ਨੇੜਤਾ ਹੁੰਦੀ ਹੈ, ਤਾਂ ਇਸ ਕਰਕੇ ਉਹ ਇੱਥੇ ਆ ਜਾਂਦੇ ਧਿਆਨ ਲਗਾਉਣ ਲਈ, ਤੇ ਮਿਸਿੰਗ ਹੁੰਦੇ ਹੈਗੇ ਘਰੋਂ, ਤੇ ਉਹਨਾਂ ਨੂੰ ਵੀ ਅਸੀਂ ਲੈ ਕੇ ਆਣਾ ਤੇ ਉਹਨਾਂ ਨੂੰ ਉਹਨਾਂ ਦੇ ਘਰਦਿਆਂ ਵੱਲ ਭੇਜਣਾ ਵਾਪਸ। ਸੋ ਇਹ ਕਾਫੀ ਚੀਜ਼ਾਂ ਪੈਰਾਮੀਟਰਸ ਹੁੰਦੇ ਹੈਗੇ ਆ। ਸਾਡੀ ਬੜੀ ਬੇਸਿਕ ਇਹ ਰਹਿੰਦੀ ਹੈਗੀ ਕਿ ਅਸੀਂ ਸਾਰੇ ਚੀਜ਼ ਜਿਵੇਂ ਧਾਰਮਿਕ ਦਾ, ਸਮਾਜਿਕ ਤੌਰ ਤੇ ਅਸੀਂ ਪੂਰਾ ਕੰਮ ਕਰੀਏ, ਸੋ that public ਨੂੰ ਇਨਕਨਵੀਨੀਅੰਸ ਨਾ ਹੋ ਸਕੇ। ਇਲਾਵਾ ਸਾਡੇ ਥਾਣੇ ਵੱਲੋਂ ਅਕਸਰ ਸਕੂਲਸ ਦੇ ਵਿੱਚ, ਕਾਲਜਸ ਦੇ ਵਿੱਚ ਟੂਰਨਾਮੈਂਟ ਕਰਵਾਏ ਜਾਂਦੇ ਹਨ ਤੇ ਜਿਵੇਂ ਨਸ਼ਿਆਂ ਦੇ ਖਿਲਾਫ ਜਿਹੜੀ ਮੁਹਿੰਮ ਚੱਲ ਰਹੀ ਹੈਗੀ ਹੈ, ਉਹਨੂੰ ਆਪਾਂ ਲੋਕਾਂ ਨੂੰ ਜਾਗਰੂਕ ਕਰਾਇਆ ਜਾਂਦਾ ਹੈਗਾ, ਸਟੂਡੈਂਟਸ ਨੂੰ ਜਾਗਰੂਕ ਕਰਾਇਆ ਜਾਂਦਾ ਹੈ, ਅਲੱਗ-ਅਲੱਗ ਪਿੰਡਾਂ ਦੇ ਵਿੱਚ ਜਾ ਕੇ ਜਾਗਰੂਕ ਕਰਾਇਆ ਜਾਂਦਾ ਹੈ। ਤੇ ਜਿਹੜੀ ਪਲਾਂਟੇਸ਼ਨ ਕਰਾਈ ਜਾਂਦੀ ਹੈਗੀ ਹੈ ਟਰੀਜ਼ ਦੀ ਤੇ ਹੋਰ ਸੈਮੀਨਾਰਸ ਲਗਾਏ ਜਾਂਦੇ ਹਨ। ਇਸ ਤੋਂ ਇਲਾਵਾ ਜਿਹੜੇ ਸਾਡੇ ਮੁਲਾਜ਼ਮ ਹੈਗੇ ਆ, ਉਹਨਾਂ ਦੀ ਮੋਟੀਵੇਸ਼ਨ ਲਈ, ਹੌਸਲਾ ਅਫਜ਼ਾਈ ਲਈ, ਕੋਈ ਘਰ 'ਚ ਐਨੀਵਰਸਰੀ ਹੈ ਜਾਂ ਫਿਰ ਉਹਨਾਂ ਦਾ ਬਰਥਡੇ ਹੈ ਜਾਂ ਕੋਈ ਵੀ ਚੀਜ਼ ਹੈਗੀ ਹੈ, ਉਹਨਾਂ ਦਾ ਸੁੱਖ ਦੇ ਵਿੱਚ, ਦੁੱਖ ਦੇ ਵਿੱਚ ਅਸੀਂ ਪੂਰਾ ਨਾਲ ਖੜੇ ਹੁੰਦੇ ਹਾਂ ਤੇ ਉਹਨਾਂ ਦਾ ਬਰਥਡੇ ਮਨਾਇਆ ਜਾਂਦਾ ਹੈਗਾ ਤੇ ਹੋਰ ਬਾਕੀ ਹਰ ਇੱਕ ਪਰਸਨਲੀ ਉਹਨਾਂ ਦਾ ਸਾਥ ਦਿੱਤਾ ਜਾਂਦਾ ਹਰ ਇੱਕ ਚੀਜ਼ ਦੇ ਵਿੱਚ।